ਕੰਮ ਨਹੀਂ ਹੋ ਸਕਦਾ ਕੋਈ। ਹੁਣ ਕਿੱਥੇ ਪਹੁੰਚਿਆ? ਜੰਗਲ ਵਿੱਚ ਚੱਲਦੇ ਚੱਲਦੇ ਰਾਖਸ਼ ਕੌਡੇ ਦੇ ਇਲਾਕੇ ਵਿੱਚ, ਤੇ ਕੌਡੇ ਨੇ, ਰਾਖਸ਼ ਕੌਡੇ ਨੇ ਹਮੇਸ਼ਾ ਕੜਾਹਾ ਅੱਗ ਉੱਤੇ ਰੱਖਿਆ ਹੁੰਦਾ ਸੀ। ਜਿਹੜਾ ਉਹਨੂੰ ਸ਼ਿਕਾਰ ਮਿਲ ਜਾਂਦਾ ਉਸੇ ਨੂੰ ਤਲ ਕੇ ਵਿੱਚ ਖਾ ਲੈਂਦਾ ਸ਼ਿਕਾਰ ਨੂੰ। ਅੱਜ ਕਾਬੂ ਆ ਗਿਆ ਭਾਈ ਮਰਦਾਨਾ, ਬੜਾ ਖੁਸ਼ ਹੋਇਆ ਕੌਡਾ ਰਾਖਸ਼, ਕਿਉਂਕਿ ਮਾਨਸ ਖਾਣਾ ਸੀ ਨਾ, ਬੰਦੇ ਦਾ ਮਾਸ ਜ਼ਿਆਦਾ ਖਾਂਦਾ ਸੀ। ਕੜਾਹ ਪੂਰਾ ਤਪ ਰਿਹਾ ਏ ਤੇ ਹੁਣ ਸੁੱਟਣ ਦੀ ਤਿਆਰੀ ਆ, ਹੁਣ ਸੁੱਟਣ ਦੀ ਤਿਆਰੀ ਆ ਵੀ ਇਹਨੂੰ ਕੜਾਹੇ ਵਿੱਚ ਸੁੱਟਾਂ, ਇਹ ਪੱਕ ਜਾਵੇ ਤਾਂ ਖਾ ਲਵਾਂ ਨੂੰ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਬਾਲਿਆ ਆਪਣਾ ਮਿੱਤਰ ਬੜੇ ਕਸੂਤਾ ਫਸ ਗਿਆ ਹੈ, ਉਹ ਤੇ ਰਾਖਸ਼ ਦੇ ਹੱਥ ਵਿੱਚ ਆ ਗਏ, ਤੇ ਜੇ ਆਪਾਂ ਨਾ ਗਏ ਤੇ ਉਹਨੂੰ ਤੇ ਮਾਰ ਕੇ ਖਾ ਜੂਗਾ ਉਹ। ਮਰਦਾਨਾ ਪੁੱਛਣ ਲੱਗਾ, ਇਹ ਕਿੰਨੀ ਕੁ ਦੂਰ ਹੈ? ਕਹਿੰਦੇ ਦੂਰ ਨਾ ਪੁੱਛ, ਦੂਰ ਤਾਂ ਬਹੁਤ ਆ, ਦੂਰ ਤਾਂ ਬਹੁਤ ਆ, ਪਰ ਉਹਨੂੰ ਬਚਾਉਣਾ ਵੀ ਆਪਾਂ, ਆਪਣਾ ਮਿੱਤਰ ਆ, ਫਿਰ ਵੀ ਆਪਣੇ ਮਿੱਤਰ ਦੀ ਉਹਦੀ ਲੋੜ ਬਹੁਤ ਆਪਾਂ ਨੂੰ, ਉਹਦੀ ਅਜੇ ਆਪਾਂ ਨੂੰ ਲੋੜ ਬਹੁਤ ਆ, ਬਹੁਤ ਚਿਰ ਰੱਖਣਾ ਆਪਾਂ ਨੂੰ ਨਾਲ। ਤੇ ਜੇ ਰਾਖਸ਼ ਮਾਰ ਖਾ ਗਿਆ ਤਾਂ ਆਪਣਾ ਮਿੱਤਰ ਜਾਂਦਾ ਜਾਂਦਾ ਜਾਊਗਾ। ਇਸ ਕਰਕੇ ਮਿੱਤਰ ਨੂੰ ਆਪਾਂ ਬਚਾਉਣਾ ਜ਼ਰੂਰ, ਮਦਦ ਕਰਨੀ ਉਹਦੀ। ਚਲੋ ਉਹ ਤਾਂ ਗਲਤੀਆਂ ਕਰਦਾ ਹੀ ਆ, ਗਲਤੀ ਉਹਨੇ ਕੀ ਵਿਚਾਰੇ ਨੂੰ, ਗਲਤੀਆਂ ਦਾ ਪੁਤਲਾ ਹੁੰਦਾ ਇਨਸਾਨ, ਹਰ ਇੱਕ ਬੰਦਾ ਗਲਤੀਆਂ ਦਾ ਪੁਤਲਾ ਹੁੰਦਾ ਹੈ। ਕਰਾਉਂਦਾ ਕੌਣ ਆ? ਸਭ ਕਾਰਨ ਕਰਾਉਂਦੇ ਆ ਗਲਤੀਆਂ। ਕੌਣ ਗਲਤੀ ਕਰਕੇ ਰਾਜੀ? ਕੋਈ ਨਹੀਂ ਗਲਤੀ ਕਰਕੇ ਰਾਜੀ, ਹੁੰਦੀਆਂ ਨੇ, ਕੋਈ ਕਾਰਨ ਹੁੰਦਾ ਹੈ। ਥੋੜਾ ਜਿਹਾ ਲੁੱਕ ਕੇ ਧੰਨ ਗੁਰੂ ਨਾਨਕ ਸਾਹਿਬ ਦੇ ਬਾਲਾ ਬੈਠ ਗਏ। ਜਿਉਂ ਹੀ ਚੁੱਕਿਆ ਮਰਦਾਨੇ ਨੂੰ ਕੌਡੇ ਰਾਖਸ਼ ਨੇ, ਤੇ ਬਸ ਸੁੱਟਣ ਦੀ ਦੇਰੀ ਸੀ, ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਬਾਲਿਆ ਦੇਖ ਰੰਗ ਕਰਤਾਰ ਦੇ। ਹੁਣ ਤੇਲ ਉਬਲ ਰਿਹਾ ਹੈ, ਉਹਨੇ ਚੁੱਕਿਆ ਹੈ, ਇਸ ਤਰ੍ਹਾਂ ਲੱਗਦਾ ਕਿ ਕੜਾਇਆ ਤੇਲ ਦਾ ਉਬਲ ਰਿਹਾ ਹੈ, ਉਬਾਲੇ ਮਾਰ ਰਿਹਾ ਹੈ। ਤੇ ਜਦੋਂ ਸੁੱਟਿਆ ਨਾ, ਤੇ ਧੰਨ ਗੁਰੂ ਨਾਨਕ ਸਾਹਿਬ ਦੀ ਨਿਗਾਹ ਪਈ ਤੇ ਨਾਲ ਦੇ ਨਾਲ ਕੜਾਇਆ ਠੰਡਾ ਹੋ ਗਿਆ, ਬਰਫ਼ ਵਰਗਾ ਹੋ ਗਿਆ। ਉਬਲ ਰਿਹਾ ਹੈ ਤੇਲ, ਉਬਲ ਜ਼ਰੂਰ ਦਿਸਦਾ, ਉਬਲਦਾ ਹੈ, ਪਰ ਹੈ ਠੰਡਾ। ਐ ਲੱਗਦਾ ਜਿੱਦਾਂ ਉਬਾਲਾ ਉਬਾਲੇ ਮਾਰਿਆ। ਇਹ ਗੱਲ ਕਥ ਅੱਤ ਕਥਨੀ ਨਹੀਂ ਪਿਆਰਿਓ ਵੀ ਇਹ ਗੱਲ ਐਵੇਂ ਬਣੀ ਹੋਈ ਹੈ। ਇਹ ਖੁਦ ਮੇਰੇ ਨਾਲ ਵੀ ਇਸ ਤਰ੍ਹਾਂ ਹੋਈ। ਅਸੀਂ ਇੱਕ ਵਾਰ ਗੁੜ ਕੱਢ ਰਹੇ ਸੀਗੇ, ਇੱਕ ਬਾਜੀਗਰ ਸਾਡਾ ਹੀ ਸੱਜਣ ਮਿੱਤਰ ਸੀਗਾ, ਪਰ ਬਣਿਆ ਨਵਾਂ ਸੀ। ਉਹਨੇ ਆਣ ਕੇ ਇੱਕ ਰੋੜੀ ਜਿਹੀ ਮਾਰੀ ਕੜਾਹੇ ਤੇ, ਕੜਾਇਆ ਦਾ ਰਸ ਉਬਲ ਰਹੀ ਕੜਾਹੇ ਵਿੱਚ, ਥੱਲੇ ਲਟਾ ਲਟ ਅੱਗ ਬਲ ਰਹੀ ਆ, ਪਰ ਪੱਕ ਨਹੀਂ ਰਿਹਾ, ਠੰਡਾ ਹੋ ਗਿਆ, ਦਿਸਦਾ ਹੈ ਵੀ ਉਬਲਦਾ ਹੈ ਤੇ ਰਸ ਸੁੱਕ ਨਹੀਂ ਰਹੀ, ਗੁੜ ਬਣ ਨਹੀਂ ਰਿਹਾ। ਅਖੀਰ ਨੂੰ ਮੈਂ ਫੜ ਲਿਆ, ਉਹਦੇ ਗਲ 'ਚ ਹੱਥ ਪਾ ਲਏ ਵੀ ਤੇਰਾ ਗਲ ਘੁੱਟ ਕੇ ਮਾਰੂੰਗਾ, ਮੈਂ ਤੈਨੂੰ ਕਰ ਠੀਕ। ਜਿਸ ਡੰਡੇ ਦੇ ਨਾਲ ਅਸੀਂ ਅੱਗ ਬਾਲਦੇ ਸੀ, ਉਹ ਡੰਡਾ ਉਹਨੇ ਉੱਤੇ ਉੱਤੇ ਮਾਰਿਆ ਤੇ ਰਸ ਇਸ ਇਸ ਤਰ੍ਹਾਂ ਦੀ ਉਬਲੀ, ਉਹ ਕੜਾਹ ਤੋਂ ਬਾਹਰ, ਸਾਰੇ ਤੇ ਬਾਹਰ ਨਹੀਂ ਸੀ ਨਿਕਲੇ, ਪਰ ਕੁਛ ਨਿਕਲੀ। ਇਹ ਗੱਲ ਸੱਚ ਹੈ ਪਿਆਰਿਓ, ਅੱਖੀਂ ਦੇਖੀ ਆ ਰਿਹਾ। ਧੰਨ ਗੁਰੂ ਨਾਨਕ ਵਾਲਾ ਤਾਂ ਨਹੀਂ ਦੇਖ ਅੱਖੀਂ ਦੇਖਿਆ ਹਾਲ, ਪਰ ਇਹ ਮੇਰਾ ਅੱਖੀਂ ਦੇਖਿਆ ਹਾਲ ਹੋਇਆ। ਇਸ ਤਰ੍ਹਾਂ ਗੱਲ ਹੋ ਜਾਂਦੀ ਆ। ਹੱਦ ਹੋ ਗਈ। ਕਹਿਣ ਲੱਗਾ ਤੇਲ ਠੰਡਾ ਹੋ ਗਿਆ, ਉਬਾਲ ਨਹੀਂ ਖਾ ਰਿਹਾ ਵਿੱਚ, ਪੱਕ ਨਹੀਂ ਰਿਹਾ ਮਰਦਾਨਾ। ਤੇ ਦੇਖਿਆ ਤੇ ਕੜਾਇਆ ਠੰਡਾ, ਤੇਲ ਠੰਡਾ। ਇੰਨੇ ਚਿਰ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਵੀ ਸਾਹਮਣੇ ਹੋ ਗਏ। ਹੁਣ ਮਰਦਾਨੇ ਵੱਲੋਂ ਤੇ ਧਿਆਨ ਨਿਕਲ ਗਿਆ, ਮਰਦਾਨੇ ਵੱਲੋਂ ਧਿਆਨ ਛੱਡ ਕੇ ਤੇ ਗੁਰੂ ਨਾਨਕ ਸਾਹਿਬ ਵੱਲ ਧਿਆਨ ਪੈ ਗਿਆ। ਕਹਿਣ ਲੱਗਾ ਤੁਸੀਂ ਕੌਣ, ਤੁਸੀਂ ਕੌਣ, ਮੇਰਾ ਕੜਾਹਾ ਠੰਡਾ ਹੋ ਗਿਆ।
ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਰਾਖਸ਼ ਵਾਹਿਗੁਰੂ ਕੌਡਿਆ ਵੀ ਇਹ ਕੀ ਕਰਮ ਕਰਦਾ ਤੂੰ? ਕੌਡਾ ਰਾਖਸ਼ ਹੋਰ ਹੈਰਾਨ ਹੋ ਗਿਆ। ਪਹਿਲਾਂ ਤਾਂ ਕੜਾਹੇ ਤਪਦੇ ਤੋਂ ਠੰਡਾ ਹੋਣ ਕਰਕੇ ਹੈਰਾਨ ਹੋ ਗਿਆ, ਦੂਜਾ ਇਸ ਗੱਲ ਤੇ ਕਰਾਨ ਹੈਰਾਨ ਹੋ ਗਿਆ, ਇਹ ਮੈਨੂੰ ਨਹੀਂ ਜਾਣਦਾ, ਮੈਂ ਇਹਨੂੰ ਨਹੀਂ ਜਾਣਦਾ, ਤੇ ਮੇਰਾ ਨਾਂ ਕਿੱਦਾਂ ਜਾਣਦਾ ਹੈ? ਤੇ ਕੌਡਾ ਰਾਖਸ਼ ਸਭ ਤੋਂ ਇਹ ਪਹਿਲਾਂ ਪੁੱਛਿਆ ਵੀ ਫੇਰ ਪੁੱਛੂਗਾ ਵੀ ਤੁਸੀਂ ਕਿੱਥੋਂ ਆਏ, ਕੌਣ ਜੇ? ਪਹਿਲਾਂ ਦੱਸ ਵੀ ਤੂੰ ਮੇਰਾ ਨਾਂ ਕਿਵੇਂ ਜਾਣਦਾ ਹੈ, ਮੇਰਾ ਨਾਂ ਕਿਵੇਂ ਜਾਣਦਾ ਹੈ? ਧੰਨ ਗੁਰੂ ਨਾਨਕ ਸਾਹਿਬ ਦੇ ਕੌਡਿਆ, ਆਪਣੀ ਤਾਂ ਬੜੀ ਪੁਰਾਣੀ ਸਾਂਝ ਆ, ਚਿਰਾਂ ਦੇ ਆਪਾਂ ਵਿਛੜੇ ਮਿਲੇ ਆ, ਇਹ ਕੰਮ ਤੇਰਾ ਚੰਗਾ ਨਹੀਂ, ਛੱਡ ਦੇ ਇਸ ਕੰਮ ਨੂੰ। ਮੁੱਕਦੀ ਗੱਲ ਕਰੀਏ ਆਪਾਂ, ਥੋੜੀ ਗੱਲ ਅੱਗੇ ਲਾਈਏ। ਹੈਰਾਨ ਹੋ ਕੇ ਚਰਨੀ ਡਿੱਗ ਗਿਆ, ਕਿਉਂਕਿ ਖੁਦ ਖੁਦਾ ਸਰਬ ਸ਼ਕਤੀਆਂ ਦਾ ਮਾਲਕ ਹੈ। ਦੇਖਿਆ ਵੀ ਇੱਥੇ ਮੇਰਾ ਕੋਈ ਜ਼ੋਰ ਨਹੀਂ ਚੱਲਣਾ, ਤੇ ਜਦੋਂ ਜ਼ੋਰ ਨਾ ਚੱਲਦਾ ਹੋਵੇ ਤੇ ਬੰਦਾ ਮਿਹਨਤ ਹੀ ਕਰਦਾ ਨਾ, ਤੇ ਹੱਥ ਜੋੜ ਕੇ ਚਰਨੀ ਡਿੱਗ ਪਿਆ। ਪਿਆਰਿਓ, ਸੱਤ ਦਿਨ ਉੱਥੇ ਰਹੇ। ਫਿਰ ਗੁਰੂ ਨਾਨਕ ਸਾਹਿਬ ਜੀ ਸੱਤ ਦਿਨ ਉੱਥੇ ਰਹੇ ਤੇ ਕੌਡੇ ਨੂੰ ਉਪਦੇਸ਼ ਦਿੱਤਾ। ਮਰਦਾਨਾ ਕਹਿੰਦਾ, ਪਾਤਸ਼ਾਹ ਜੇ ਤੂੰ ਇੱਕ ਮਿੰਟ ਵੀ ਨਾ ਨਾ ਆਉਂਦਾ ਕਿਤੇ ਤੇ ਮੇਰਾ ਕੁਝ ਰਹਿਣਾ ਨਹੀਂ ਸੀ। ਜੇ ਤੂੰ ਇੱਕ ਮਿੰਟ ਵੀ ਨਾ ਆਉਂਦਾ ਨਾ ਤੇ ਮੇਰਾ ਕੁਝ ਰਹਿਣਾ ਨਹੀਂ ਸੀਗਾ, ਮੈਂ ਗਲ ਸੜ ਜਾਣਾ ਸੀਗਾ, ਇਹਨੇ ਖਾ ਜਾਣਾ ਸੀਗਾ। ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਗਲਤੀ ਹੋ ਗਈ। ਜੇ ਭੁੱਖ ਸਹਾਰ ਦਿੰਦਾ ਚੰਗਾ ਸੀਗਾ, ਭੁੱਖ ਨਹੀਂ ਸਹਾਰੀ ਗਈ, ਮੌਤ ਦੇ ਮੂੰਹ ਵਿੱਚ ਆ ਕੇ ਪੈ ਗਿਆ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਤੈਨੂੰ ਕਿਹਾ ਸੀ ਵੀ ਇਲਾਕਾ ਬੜਾ ਖਤਰਨਾਕ ਆ, ਜੰਗਲ ਦਾ ਏਰੀਆ, ਇਲਾਕਾ ਬਹੁਤ ਖਤਰਨਾਕ ਹੈ, ਮਰਦਾ ਮਰਦਾਨਿਆ ਤੂੰ ਨਾ ਜਾ, ਪਰ ਮੰਨਿਆ ਨਹੀਂ ਤੂੰ, ਤੂੰ ਇੱਕ ਵੀ ਨਹੀਂ ਮੰਨੀ, ਤੂੰ ਕਿਹਾ ਮੈਂ ਜਾਣਾ ਹੀ। ਤੇ ਕਾਰਨ ਬਣਾਉਣ ਵਾਲਾ ਕੌਣ ਸੀ? ਬਣਾਉਣ ਵਾਲੇ ਵੀ ਖੁਦ ਮਰਦਾਨੇ ਜੀ ਵੀ ਆਪ ਆਪਣਾ ਪਾਰਟ ਵੀ ਆਪ ਅਦਾ ਕਰ ਰਹੇ ਨੇ, ਕਰ ਸਭ ਕੁਝ ਆਪ ਰਹੇ ਨੇ।
ਤੇ ਫਿਰ ਵੀ ਮਰਦਾਨੇ ਨੂੰ ਬਸ ਬਾਹਰੋਂ ਬਾਹਰੋਂ ਸਮਾਜਿਕ ਤੌਰ ਤੇ ਕਿਹਾ, ਮਰਦਾਨਿਆ ਤੈਨੂੰ ਬਹੁਤ ਜ਼ੋਰ ਲਾਇਆ ਸੀ, ਪਰ ਤੂੰ ਮੰਨੀ ਇੱਕ ਵੀ ਨਹੀਂ। ਚੱਲ ਫਿਰ ਵੀ ਤੂੰ ਸਾਡਾ ਮਿੱਤਰ ਆ, ਮਿੱਤਰ ਦੇ ਨਾਤੇ ਤੇਰੀ ਆਣ ਕੇ ਸਾਨੂੰ ਮਦਦ ਕਰਨੀ ਪਈ। ਸੱਤ ਦਿਨ ਉੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਮਰਦਾਨੇ ਦੇ ਵਾਹਿਗੁਰੂ ਕੌਡੇ ਦੇ ਕੋਲ ਰਹੇ। ਹੁਣ ਕੌਡੇ ਜਿਹੜੀ ਫੌਜ ਸੀਗੀ ਰਾਖਸ਼ਾਂ ਦੀ, ਆਣ ਕੇ ਧੰਨ ਗੁਰੂ ਨਾਨਕ ਸਾਹਿਬ ਸੇਵਾ ਕਰਦੇ ਰਹੇ। ਸੱਤਾਂ ਦਿਨਾਂ ਵਿੱਚ ਉਹਨਾਂ ਨੂੰ ਜੀ ਜੀਵ ਜਾਤ ਸਮਝਾਈ। ਸੱਤ ਦਿਨਾਂ ਦਾ ਰਹਿਣ ਦਾ ਬਹਾਨਾ ਸੀ ਪਿਆਰਿਓ, ਤਾਂ ਨਜ਼ਰੀ ਨਜ਼ਰ ਕਰ ਨਿਹਾਲ ਕਰਨ ਵਾਲੇ ਸੀ ਧੰਨ ਗੁਰੂ ਨਾਨਕ ਸਾਹਿਬ। ਜਿੱਥੇ ਨਜ਼ਰ ਪੈ ਜਾਂਦੀ ਸੀ, ਨਜ਼ਰ ਦੇ ਨਾਲ ਹੀ ਨਿਹਾਲ ਕਰ ਦਿੰਦੇ ਸੀ। ਇਹ ਤਾਂ ਦਿਨਾਂ ਦਾ ਤੇ ਇੱਕ ਬਹਾਨਾ ਆ। ਸੱਤ ਦਿਨ ਰਹਿ ਕੇ ਉਦੋਂ ਜੋ ਚੱਲਣ ਲੱਗੇ ਨਾ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ।